ਗੁੱਡ ਮਾਰਨਿੰਗ ਜੀ। ਅੱਜ ਆਪਾਂ ਇੱਥੇ ਆਏ ਹਾਂ ਇੱਕ ਸੈਂਸੇਸ਼ਨਲ ਕੇਸ ਦੀ ਅਪਡੇਟ ਦੇਣ ਵਾਸਤੇ। 21/7/25 ਨੂੰ ਕਰੀਬ 9 ਵਜੇ ਐਡਵੋਕੇਟ ਲਖਵਿੰਦਰ ਸਿੰਘ ਦੇ ਉੱਤੇ ਤਿੰਨ ਅਨਨੋਨ ਅਸੇਲੈਂਟਸ ਨੇ ਗੋਲੀ ਮਾਰੀ ਸੀ। ਉਸ ਤੋਂ ਬਾਅਦ PS Jandiala 'ਚ FIR number 163 ਦਰਜ ਹੁਆ ਹੈ ਤੇ ਨਾਲ ਨਾਲ ਹੀ ਤੁਰੰਤ SHO ਤੇ ਆਪਣੇ ਤਿੰਨ ਸਪੈਸ਼ਲ ਟੀਮ ਡਿਪਿਊਟ ਹੋ ਗਏ ਇਸ ਜੋ ਅਨਨੋਨ ਅਸੇਲੈਂਟਸ ਨੂੰ ਕਾਬੂ ਕਰਨ ਵਾਸਤੇ। ਤੇ ਤਿੰਨ ਅਨਨੋਨ ਸ਼ੂਟਰਸ ਆਪਾਂ ਕੈਮਰਾ ਰਾਹੀਂ ਸਰਚ ਕੀਤੇ ਹਨ ਤੇ ਆਫਟਰ ਵੈਰੀ ਹਾਰਡ ਐਫਰਟਸ ਆਪਾਂ ਇੱਕ ਲਵਪ੍ਰੀਤ ਸਿੰਘ ਜਿਹੜਾ ਹੈ, ਲਵਪ੍ਰੀਤ ਸਿੰਘ ਹੈ B division Amritsar commissionerate ਦਾ ਰਹਿਣ ਵਾਲਾ, ਉਹਨੂੰ ਆਪਾਂ ਰਾਉਂਡ ਅਪ ਕੀਤੇ ਹੈ ਤੇ ਅਰੈਸਟ ਪਾਏ ਹੈ। ਹੁਣ ਤੱਕ ਤਫਤੀਸ਼ ਇਹ ਸਾਹਮਣੇ ਆਇਆ ਹੈ ਕਿ ਜੋ ਪਹਿਲੇ ਸੀਗਾ ਕੋਈ ਕਿ ਕੋਈ ਗੈਂਗ ਰਾਈਵਲਰੀ ਹੈ, ਜੋ ਅਫਵਾਹ ਫੈਲ ਰਿਹਾ ਸੀ, ਐਸੇ ਕੁਝ ਹੈ ਨਹੀਂ। ਇਹ ਲੱਗ ਰਿਹਾ ਹੈ ਕਿ ਹੁਣ ਤੱਕ ਜੋ ਆਪਾਂ ਨੂੰ ਸਾਹਮਣੇ ਆਇਆ ਹੈ, ਇੱਕ ਪਰਸਨਲ ਡਿਸਪਿਊਟਸ ਜਿਹਦੇ ਉੱਤੇ ਇਹਨਾਂ ਨੇ ਫਾਇਰਿੰਗ ਤੇ ਗੋਲੀ ਮਾਰੀ।
ਸਰ, ਦੱਸਿਆ ਜਾ ਰਿਹਾ ਕੋਈ ਪੈਸੇ ਦਾ ਲੈਣ ਦੇਣ ਸੀ।
ਨਹੀਂ ਜੀ, ਮੈਂ ਤੁਹਾਨੂੰ ਕਿਹਾ ਸੀ ਨਾ, ਇਸ ਕਰਕੇ ਮੈਂ ਪਹਿਲੇ ਕਿਹਾ ਸੀ, ਕੋਈ ਪੈਸੇ ਦਾ ਲੈਣ ਦੇਣ ਜਾਂ ਕੋਈ ਔਰ ਗੈਂਗ ਰਾਈਵਲਰੀ ਸਾਹਮਣੇ ਨਹੀਂ ਆਇਆ। ਹੁਣ ਤੱਕ ਪਰਸਨਲ ਡਿਸਪਿਊਟ ਲੱਗ ਰਿਹਾ, ਜੋ ਫੈਮਿਲੀ ਮੈਟਰ ਸੀ, ਉਸ ਤੋਂ ਬਾਅਦ ਇਹਨੇ ਫਾਇਰਿੰਗ ਕੀਤੀ ਹੈ। आगे जब बंदे आगे ਫੜੇ जाएंगे ਤਾਂ ਪਤਾ ਚੱਲੇਗਾ ਕਿ ਸੱਚਾਈ ਕੀ ਹੈ।
ਕਿੰਨੇ ਆਰੋਪੀ ਫੜੇ ਗਏ ਜੀ ਹੁਣ ਤੱਕ?
ਇੱਕ ਜੀ, ਇੱਕ ਹੈ ਜੋ ਲਵਪ੍ਰੀਤ ਸਿੰਘ।
ਪਰਸਨਲ ਡਿਸਪਿਊਟ ਬਾਰੇ ਕੋਈ ਸਾਹਮਣੇ ਆਈ ਗੱਲ ਇਹਨਾਂ ਦੀ?
ਹਾਂਜੀ, ਹਾਂਜੀ, ਮੈਂ ਕਹਿ ਰਿਹਾ ਸੀ ਕਿ ਪਰਸਨਲ ਡਿਸਪਿਊਟ ਸਾਹਮਣੇ ਆਇਆ, ਫੈਮਿਲੀ ਰਾਈਵਲਰੀ ਸਾਹਮਣੇ ਆਇਆ ਹੈ, तो बाकी जो दोषी हैं, जो दो तीन है, जब उन्होंने ਫੜਾ ਜਾਏਂਗੇ ਤਾਂ ਪਤਾ ਚੱਲੇਗਾ ਐਕਚੁਅਲ ਡਿਸਪਿਊਟ ਕੀ ਹੈ।
ਨੋਮੀਨੇਟ ਕਿੰਨੇ ਹੈ?
ਜੀ, ਬਾਈ ਨੇਮ ਪੰਜ ਹੈ, ਨੋਮੀਨੇਟਡ ਤਿੰਨ ਹੈ।
ਸਰ, ਜਿਹੜੇ ਨਾਲ ਹਥਿਆਰ ਵਰਤੇ, ਉਹ ਵੀ ਫਿਰ ਕਵਰ ਹੋ ਜਾਂਦਾ ਕੋਲੋਂ?
ਹਾਂਜੀ, ਹਾਂਜੀ, ਹੁਣ ਤੱਕ ਹੋਇਆ ਨਹੀਂ ਜੀ। ਉਹ ਆਗੇ ਜੋ तीन और है, ਉਹਨੂੰ ਫੜਿਆ ਜਾਏਗਾ, ਉਹ ਰਿਕਵਰੀ ਹੋ ਜਾਏਗੀ।
ਇਹ ਸ਼ੂਟਰ ਹੈ ਕਿ ਜਾਂ
ਸਰ, ਕਾਰਨ ਕੀ ਰਿਹਾ ਵਾ ਗੋਲੀਆਂ ਚਲਾਉਣ ਦਾ? ਕੀ ਕਾਰਨ, ਕਿਉਂ ਗੋਲੀਆਂ ਚਲਾਈਆਂ ਗਈਆਂ ਵਕੀਲ ਦੇ ਉੱਪਰ? ਕੀ ਕਾਰਨ ਰਿਹਾ?
ਪਰਸਨਲ ਡਿਸਪਿਊਟ, ਪਰਸਨਲ ਡਿਸਪਿਊਟ ਹੈ ਜੀ, ਪਰਸਨਲ ਡਿਸਪਿਊਟ, ਫੈਮਿਲੀ ਡਿਸਪਿਊਟ ਹੈ।
ਸਰ, ਦੱਸਿਆ ਜਾ ਰਿਹਾ ਕਿ ਜਿਹੜੇ ਵਕੀਲ ਸਾਹਿਬ ਹੈ, ਇਹਦੇ ਗੈਂਗਸਟਰਾਂ ਦੇ ਨਾਲ ਜਿਹੜੇ ਆ ਰਿਲੇਸ਼ਨ ਹੈਗੇ ਸੀ, ਉਹਨਾਂ ਦੀਆਂ ਜ਼ਮਾਨਤਾਂ ਜਿਹੜੀਆਂ ਉਹ ਕਰਵਾਉਂਦਾ ਸੀ, ਇਸ ਕਾਰਨ ਜਿਹੜਾ ਵਾ ਗੋਲੀਆਂ ਵੀ ਚਲਾਈਆਂ ਗਈਆਂ।
ਨਹੀਂ ਜੀ, ਨਹੀਂ ਜੀ, ਵਾਪਸ ਕਲੈਰੀਫਾਈ ਕਰ ਰਹਾ ਹੂੰ, ਦਿਸ ਜਿਹੜਾ ਫਾਇਰਿੰਗ ਹੋਇਆ ਸੀ, only reason was personal dispute. ਜੋ ਵੀ ਸਾਹਮਣੇ ਆਏਗਾ, again I will come in front of you, ਵਾਪਸ ਤੁਹਾਨੂੰ ਕਲੈਰੀਫਾਈ ਕਰ ਲੂੰਗਾ, ਕੋਈ ਇਸ਼ੂ ਨਹੀਂ।
ਜੰਡਿਆਲਾ ਗੁਰੂ ਦੇ ਵਿੱਚ
ਪਰਸਨਲ ਡਿਸਪਿਊਟ ਕੋਈ ਡਿਸਕਲੋਜ਼ ਨਹੀਂ ਕਰ ਰਹੇ ਹਾਲੇ।
ਜਦ ਕਲੀਅਰ ਹੋ ਜਾਏ, ਕਲੀਅਰ ਕਰ ਲਾਂਗੇ।
ਸਰ, ਜੰਡਿਆਲਾ ਗੁਰੂ 'ਚ ਵਾਰ-ਵਾਰ ਘਟਨਾਵਾਂ ਹੋ ਰਹੀਆਂ ਵਾ, ਪੁਲਿਸ ਬਹੁਤ ਕੋਸ਼ਿਸ਼ ਵੀ ਕਰਦੀ ਵੀ, ਪਰ ਇਹਨੂੰ ਪੂਰੀ ਤਰ੍ਹਾਂ ਕਿਉਂ ਨਹੀਂ ਰੋਕਿਆ ਜਾ ਰਿਹਾ?
ਕੋਸ਼ਿਸ਼ ਤਾਂ ਕਰ ਰਹੀ ਜੀ, ਆਪਣਾ ਜੇ ਟੀਮ ਹੈ, there is a special ਨਾਕਾ ਟੀਮ ਹੈ, SHO is on the line, ਆਪਣੇ ਨਾਲ ਨਾਲ ਇੱਕ ਐਂਟੀ ਗੈਂਗਸਟਰ ਫੋਰਸ ਵੀ ਬਣਾਏ ਹੈ। ਪੁਲਿਸ ਦਾ ਕੋਸ਼ਿਸ਼ ਚੱਲ ਵੀ ਰਿਹਾ ਹੈ ਐਂਡ ਜਿੰਨੇ ਵੀ ਵਾਰਦਾਤ ਹੋ ਰਹੇ ਆਪਾਂ ਫੜ ਵੀ ਰਹੇ ਹਾਂ। ਜੋ ਬੰਦੇ ਬਾਹਰ ਉਹਨਾਂ ਦਾ RCN ਵੀ ਖੋਲੇ ਹੈ, ਜੋ ਜੇਲ੍ਹ ਸੇ ਉਹਨਾਂ ਲਈ ਪ੍ਰੋਡਕਸ਼ਨ ਵਾਰੰਟ ਲੈ ਵੀ ਆ ਰਹੇ ਹੈ, ਉਹ ਕੱਟ ਜਾਏਗਾ।
ਸਰ, ਵਕੀਲ ਸਾਹਿਬ ਦੀ ਕੰਡੀਸ਼ਨ ਦਾ ਕੀ ਹਾਲ, ਵਕੀਲ ਸਾਹਿਬ ਦਾ ਕੀ ਹਾਲ ਹੈ ਜਿਨ੍ਹਾਂ ਤੇ ਫਾਇਰਿੰਗ ਹੋਈ?
ਸਰ, ਵੈਪਨ ਜਿਹੜੇ ਯੂਜ਼
ਵਕੀਲ ਸਾਹਿਬ is out of danger, but ਉਹਨਾਂ ਦਾ ਇੱਕ ਆਪਰੇਸ਼ਨ ਰਹਿ ਗਿਆ।
ਸਰ, ਵੈਪਨ ਜਿਹੜੇ ਯੂਜ਼ ਕੀਤੇ ਗਏ ਆ, ਉਹ ਕਿੱਥੋਂ ਆਏ ਸੀ ਤੇ ਕਿੰਨਾਂ ਨੇ ਪ੍ਰੋਵਾਈਡ ਕਰਵਾਏ ਸੀ ਇਹਨਾਂ ਨੂੰ?
It is a part of investigation ਜੀ, ਉਹ ਕਰਕੇ 2-3 ਦਿਨ ਸਾਨੂੰ ਅਪਡੇਟ ਦੇ ਦੇਂਗੇ
ਕੋਈ CCTV ਕੀ ਫੁਟੇਜ ਆਈ ਕਿ ਸਾਹਮਣੇ?
ਸਮਝ।
CCTV ਕੈਮਰੇ ਦੀ ਕੋਈ ਫੁਟੇਜ ਆਈ ਸਾਹਮਣੇ?
ਹਾਂਜੀ, ਹਾਂਜੀ, ਆਏ ਇਸ ਕਰਕੇ ਪਕੜੇ ਨਾ। ਓਕੇ।